ਅੱਜ ਦੀ Crime ਕਹਾਣੀ ਮੱਧ ਪ੍ਰਦੇਸ਼ ਦੇ ਦਿਵਸ ਦੀ ਹੈ। ਦਿਵਸ ਇੰਦੌਰ ਦੇ ਬਿਲਕੁਲ ਨੇੜੇ ਪੈਂਦਾ ਤੇ ਇਹ ਜਿਹੜੀ ਕਹਾਣੀ ਆ, ਇਹ ਇੱਕ ਕਪਲ ਦੀ ਕਹਾਣੀ ਹੈ। ਇਹ ਜਿਹੜਾ ਕਪਲ ਸੀਗਾ, ਇਹ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦਾ ਸੀਗਾ। ਅਕਸਰ ਤੁਸੀਂ ਬਹੁਤ ਸਾਰੀਆਂ Crime ਸਟੋਰੀਆਂ ਜਾਂ Crime ਕਹਾਣੀਆਂ ਬਹੁਤ ਜ਼ਿਆਦਾ ਸੁਣੀਆਂ ਵੀ ਹੋਣਗੀਆਂ, ਤੇ ਪਰ ਜਿਹੜੀ ਅੱਜ ਦੀ ਇਹ ਕਹਾਣੀ ਆ, ਉਹਨਾਂ ਸਾਰੀਆਂ ਕਹਾਣੀਆਂ ਨਾਲੋਂ ਵੱਖਰੀ ਆ। ਉਹਦਾ ਕਾਰਨ ਕੀ ਹੈ? ਕਿਉਂਕਿ ਇਹ ਇੱਕ ਲੜਕੀ ਦੇ ਕਤਲ ਦੀ ਕਹਾਣੀ ਹੈ। ਇਸ ਕਹਾਣੀ ਦੇ ਵਿੱਚ ਜਿਹੜੀ ਲੜਕੀ ਆ, ਉਹਦਾ ਕਤਲ ਕਰਨ ਤੋਂ ਬਾਅਦ ਉਹਦੀ ਲਾਸ਼ ਨੂੰ ਇੱਕ ਫਰਿੱਜ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਕਤਲ ਕਰਨ ਵਾਲਾ ਵਿਅਕਤੀ ਉਸ ਲਾਸ਼ ਨੂੰ ਦੇਖਣ ਵਾਸਤੇ, ਜਿਸ ਵਿਅਕਤੀ ਨੇ ਕਤਲ ਕੀਤਾ ਸੀ, ਉਹ ਉਸ ਕਮਰੇ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਤੇ ਪਰ ਉਸ ਕਮਰੇ ਦੇ ਵਿੱਚ ਹੋਰ ਕੋਈ ਵੀ ਨਹੀਂ ਆਉਂਦਾ। ਤੇ ਬੜੀ ਸੋਚਣ ਵਾਲੀ ਗੱਲ ਹੈ ਕਿ ਉਹ ਵਿਅਕਤੀ ਕਤਲ ਕਰਨ ਤੋਂ ਬਾਅਦ ਵੀ ਫਰਿੱਜ ਦੇ ਵਿੱਚ ਰੱਖੀ ਲਾਸ਼ ਨੂੰ ਦੇਖਣ ਵਾਸਤੇ ਆਉਂਦਾ ਸੀ ਅਤੇ ਦੇਖ ਕੇ ਚਲਾ ਜਾਂਦਾ ਸੀ। ਉਹਦੇ ਚਿਹਰੇ ਦੇ ਉੱਤੇ ਜਾਂ ਉਸਨੂੰ ਭੋਰਾ ਵੀ ਖੌਫ ਨਹੀਂ ਹੈਗਾ ਸੀਗਾ ਕਿ ਮੈਨੂੰ ਕੋਈ ਦੇਖ ਨਾ ਲਵੇ ਇਸ ਕਮਰੇ ਦੇ ਵਿੱਚ, ਕਿਉਂਕਿ ਉਸ ਵਿਅਕਤੀ ਨੇ ਜਿਹੜੀ ਲਾਸ਼ ਸੀਗੀ ਉਹ ਫਰਿੱਜ ਦੇ ਵਿੱਚ ਰੱਖੀ ਹੋਈ ਸੀ। ਹਾਲਾਂਕਿ ਵਿਅਕਤੀ ਨੂੰ ਡਰ ਹੋਣਾ ਚਾਹੀਦਾ, ਪਰ ਇਸ ਵਿਅਕਤੀ ਨੂੰ ਬਿਲਕੁਲ ਵੀ ਡਰ ਨਹੀਂ ਹੈਗਾ ਸੀ। ਦੂਸਰਾ ਸਵਾਲ ਖੜਾ ਇਹ ਵੀ ਹੁੰਦਾ ਹੈ ਕਿ ਇੱਕ ਵਿਅਕਤੀ ਕਤਲ ਕਰ ਦਿੰਦਾ, ਕਤਲ ਕਰਨ ਤੋਂ ਬਾਅਦ ਉਸ ਲਾਸ਼ ਨੂੰ ਆਪਣੇ ਕਮਰੇ ਦੇ ਵਿੱਚ ਹੀ ਰੱਖ ਲੈਂਦਾ, ਕਿ ਉਹ ਕਦੇ ਵੀ ਨਹੀਂ ਸੋਚਦਾ ਕਿ ਕਿਉਂ ਨਾ ਇਸ ਲਾਸ਼ ਨੂੰ ਕਿਸੇ ਹੋਰ ਟਿਕਾਣੇ ਦੇ ਉੱਤੇ ਲਗਾ ਦਿੱਤਾ ਜਾਵੇ, ਕਿਉਂਕਿ ਨੌ ਮਹੀਨੇ ਇੱਕ ਫਰਿੱਜ ਦੇ ਵਿੱਚ ਲਾਸ਼ ਪਈ ਰਹਿਣਾ ਇੱਕ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ। ਤੇ ਉਹ ਵਿਅਕਤੀ ਨੇ ਕਦੇ ਵੀ ਨਹੀਂ ਸੋਚਿਆ ਕਿ ਮੈਂ ਇਸ ਲਾਸ਼ ਨੂੰ ਇੱਥੋਂ ਹੋਰ ਟਿਕਾਣੇ ਤੇ ਲੈ ਜਾਵਾਂ। ਕਾਤਲ ਦੇ ਫੜੇ ਜਾਣ ਤੋਂ ਬਾਅਦ ਪੁਲਿਸ ਨੇ ਉਸ ਨੂੰ ਪੁੱਛਿਆ ਕਿ ਤੂੰ ਇਹ ਜਿਹੜੀ ਲਾਸ਼ ਸੀ, ਇਸ ਨੂੰ ਇੱਕ ਸਾਲ ਤੱਕ ਫਰਿੱਜ ਦੇ ਵਿੱਚ ਹੀ ਕਿਉਂ ਰੱਖਿਆ ਤੇ ਇਸ ਨੂੰ ਟਿਕਾਣੇ ਕਿਉਂ ਨਹੀਂ ਲਗਾਇਆ? ਤਾਂ ਉਸ ਦਾ ਜਵਾਬ ਸੀ ਕਿ ਮੈਂ ਜਦੋਂ ਲਾਸ਼ ਨੂੰ ਦੇਖਣ ਆਉਂਦਾ ਸੀ, ਮੈਨੂੰ ਇਹ ਲੱਗਦਾ ਸੀ ਕਿ ਇਹ ਲਾਸ਼ ਸੇਫ ਆ। ਇਹ ਤਾਂ ਕਦੇ ਮੇਰੇ ਮਨ ਦੇ ਵਿੱਚ ਗੱਲ ਹੀ ਨਹੀਂ ਆਈ ਕਿ ਮੈਂ ਇਸ ਲਾਸ਼ ਨੂੰ ਇੱਥੋਂ ਚੱਕ ਕੇ ਕਿਤੇ ਹੋਰ ਦੱਬ ਦੇਵਾਂ ਜਾਂ ਸੁੱਟ ਦੇਵਾਂ। ਤਾਂ ਇਸ ਗੱਲ ਤੋਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਕਿ ਬੰਦੇ ਨੇ ਦਸ ਮਹੀਨੇ ਹੋ ਗਏ ਕਤਲ ਕਰੇ ਨੂੰ, ਇਹਨੇ ਹਾਲੇ ਤੱਕ ਇਹ ਨਹੀਂ ਸੋਚਿਆ ਕਿ ਮੈਂ ਇਸ ਲਾਸ਼ ਦਾ ਅੱਗੇ ਕੀ ਕਰਾਂ। ਇਸ ਸਾਰੇ ਕੇਸ ਦਾ ਭੇਦ ਉਦੋਂ ਖੁੱਲ੍ਹਿਆ ਜਦੋਂ ਇੱਕ ਗੁਆਂਢੀ ਕਿਰਾਏ ਦੇ ਲਈ ਕਮਰਾ ਲੈਣ ਆਉਂਦਾ ਤੇ ਜਦੋਂ ਉਹ ਕਮਰੇ ਦੇ ਵਿੱਚ ਪਏ ਫਰਿੱਜ ਦੀ ਸੁੱਚ ਆਫ ਕਰ ਦਿੰਦਾ, ਕਿਉਂਕਿ ਫਰਿੱਜ ਆ ਜਿਹੜਾ ਆਲਰੇਡੀ ਚੱਲ ਰਿਹਾ ਹੁੰਦਾ, ਲਾਸ਼ ਫਰਿੱਜ ਦੇ ਵਿੱਚ ਹੁੰਦੀ ਆ ਤੇ ਉਹ ਬੰਦ ਕਰ ਦਿੰਦਾ। ਤੇ ਉਸ ਤੋਂ ਬਾਅਦ ਕਮਰੇ ਦੇ ਵਿੱਚੋਂ ਬਦਬੂ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਸਾਰਾ ਭੇਦ ਆ ਲੋਕਾਂ ਦੇ ਸਾਹਮਣੇ ਆਉਂਦਾ। ਇਹ ਜਿਹੜੀ ਕਹਾਣੀ ਆ ਇਹ ਪਿੰਕੀ ਅਤੇ ਸੰਜੇ ਦੀ ਹੈ। ਸੰਜੇ ਇੱਕ ਪ੍ਰਾਈਵੇਟ ਨੌਕਰੀ ਕਰਦਾ, ਕਦੇ ਉਸ ਸ਼ਹਿਰ ਦੇ ਵਿੱਚ ਨੌਕਰੀ ਕਰਦਾ ਤੇ ਕਦੇ ਉਸ ਸ਼ਹਿਰ ਦੇ ਵਿੱਚ। ਸੰਜੇ ਦੀ ਮੁਲਾਕਾਤ ਪਿੰਕੀ ਦੇ ਨਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਅਤੇ ਉਸ ਤੋਂ ਬਾਅਦ ਸੰਜੇ ਨੂੰ ਪਿੰਕੀ ਨਾਲ ਪਿਆਰ ਹੋ ਜਾਂਦਾ ਤੇ ਉਹ ਦੋਨੋਂ ਜਾਣੇ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣ ਲੱਗ ਜਾਂਦੇ ਨੇ। ਤੇ ਸੰਜੇ ਆਪਣੇ ਵਿਆਹ ਬਾਰੇ ਵੀ ਨਹੀਂ ਦੱਸਦਾ ਕਿ ਮੇਰਾ ਪਹਿਲਾਂ ਵਿਆਹ ਹੋਇਆ ਵਿਆ, ਮੇਰੇ ਦੋ ਬੱਚੇ ਨੇ। ਇਹ ਦੋਨੋਂ ਜਾਣੇ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿੰਦੇ ਨੇ ਤੇ ਨੌਕਰੀ ਕਰਕੇ ਇਹਨਾਂ ਨੂੰ ਹਰ ਵਾਰ ਜਗ੍ਹਾ ਬਦਲਣੀ ਪੈਂਦੀ ਸੀ, ਕਦੇ ਇਹ ਕਿਸੇ ਜਗ੍ਹਾ ਰਹਿੰਦੇ, ਕਦੇ ਕਿਸੇ ਜਗ੍ਹਾ ਰਹਿੰਦੇ ਅਤੇ ਪਿੰਕੀ ਵੀ ਇਸ ਦੇ ਨਾਲ ਰਹਿ ਰਹੀ ਸੀ। ਪਿੰਕੀ ਅਤੇ ਸੰਜੇ ਇਸ ਤਰੀਕੇ ਨਾਲ ਰਹਿੰਦੇ ਸੀ ਕਿ ਜਿਵੇਂ ਪਤੀ ਪਤਨੀ ਰਹਿੰਦੇ ਹੁੰਦੇ ਨੇ। ਇਸ ਤੋਂ ਬਾਅਦ ਇਹ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਦਿਵਸ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਇਹ ਉੱਥੇ ਕਮਰੇ ਕਿਰਾਏ ਦੇ ਉੱਤੇ ਲੈਂਦੇ ਨੇ, ਦੋ ਕਮਰੇ ਕਿਰਾਏ ਦੇ ਉੱਤੇ ਲੈਂਦੇ ਨੇ। ਜਿਹੜੇ ਘਰ ਦੇ ਵਿੱਚ ਇਹਨਾਂ ਨੇ ਕਿਰਾਏ ਦੇ ਉੱਤੇ ਕਮਰੇ ਲਏ ਨੇ, ਉਸ ਘਰ ਦੇ ਵਿੱਚ ਤਕਰੀਬਨ ਚਾਰ ਕਮਰੇ ਹੁੰਦੇ ਨੇ, ਪਰ ਇਹ ਦੋ ਕਮਰੇ ਕਿਰਾਏ ਦੇ ਉੱਤੇ ਲੈ ਲੈਂਦੇ ਨੇ ਤੇ ਉਹਨਾਂ ਦੇ ਵਿੱਚ ਇਹ ਰਹਿਣਾ ਸ਼ੁਰੂ ਕਰ ਦਿੰਦੇ ਨੇ, ਪਿੰਕੀ ਅਤੇ ਸੰਜੇ। ਲੋਕਾਂ ਨੂੰ ਲੱਗਦਾ ਵੀ ਹੋ ਸਕਦਾ ਇਹ ਪਤੀ ਪਤਨੀ ਹੋਣਗੇ। ਤਾਂ ਜਦੋਂ ਇਹ ਉਸ ਮੁਹੱਲੇ ਦੇ ਵਿੱਚ ਰਹਿੰਦੇ ਨੇ ਤਾਂ ਇਹ ਪਾਠ ਪੂਜਾ ਵੀ ਕਰਾਉਂਦੇ ਨੇ ਤੇ ਲੋਕਾਂ ਨਾਲ ਇਹਨਾਂ ਦੀ ਜਾਣ ਪਛਾਣ ਵੱਧ ਜਾਂਦੀ ਹੈ। ਤੇ ਜਿਹੜੀ ਪਿੰਕੀ ਹੈ ਉਹ ਸਿਲਾਈ ਕਢਾਈ ਦਾ ਕੰਮ ਕਰਦੀ ਹੈ ਤੇ ਸੰਜੇ ਆਪਣੀ ਨੌਕਰੀ ਕਰਦਾ। ਇਸ ਤਰੀਕੇ ਦੇ ਨਾਲ ਥੋੜ੍ਹਾ ਟਾਈਮ ਲੰਘ ਜਾਂਦਾ। ਤਾਂ ਉਸ ਤੋਂ ਬਾਅਦ ਪਿੰਕੀ ਆਂਢ ਗੁਆਂਢ ਨੂੰ ਦੱਸਦੀ ਹੈ ਕਿ ਮੇਰਾ ਪਹਿਲਾਂ ਇੱਕ ਛੋਟਾ ਬੇਟਾ ਵੀ ਹੁੰਦਾ ਸੀ, ਜੋ ਕਿ ਉਸਦੀ ਨਮੂਨੀਆ ਕਰਕੇ ਡੈਥ ਹੋ ਗਈ। ਤਾਂ ਲੋਕ ਇਸ ਨੂੰ ਵੀ ਸੱਚ ਮੰਨ ਲੈਂਦੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਉਹ ਦਿਵਸ ਦੇ ਵਿੱਚ ਆਏ ਸੀ ਤੇ ਹੁਣ ਦੋ ਹਜ਼ਾਰ ਚੌਵੀ ਆ ਗਿਆ। ਇੱਕ ਸਾਲ ਬਾਅਦ ਤਕਰੀਬਨ ਇੱਕ ਮਾਰਚ ਨੂੰ ਸੰਜੇ ਦੇ ਘਰ ਜਿੰਦਾ ਲੱਗ ਜਾਂਦਾ ਅਤੇ ਜਿਹੜੀ ਪਿੰਕੀ ਹੁੰਦੀ ਆ ਉਹ ਘਰ ਦੇ ਵਿੱਚੋਂ ਗਾਇਬ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਥੋੜ੍ਹੇ ਦਿਨ ਤਾਂ ਲੋਕ ਦੇਖਦੇ ਨੇ, ਕਿਉਂਕਿ ਲੋਕਾਂ ਦੀ ਹੁਣ ਪਿੰਕੀ ਦੇ ਨਾਲ ਜਾਣ ਪਛਾਣ ਹੋ ਚੁੱਕੀ ਸੀ। ਤੇ ਉਹ ਉਸ ਤੋਂ ਬਾਅਦ ਸੰਜੇ ਨੂੰ ਪੁੱਛਦੇ ਨੇ ਵੀ ਪਿੰਕੀ ਕਿੱਥੇ ਗਈ? ਤਾਂ ਸੰਜੇ ਦੱਸਦਾ ਹੈ ਕਿ ਪਿੰਕੀ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ, ਤਾਂ ਇਸ ਤੋਂ ਬਾਅਦ ਉਹ ਆਪਣੇ ਭਰਾ ਕੋਲ ਬੈਂਗਲੂਰ ਚਲੀ ਗਈ ਤੇ ਹੁਣ ਉਹ ਇੱਥੇ ਮੁੜ ਕੇ ਨਹੀਂ ਆਉਂਦੀ, ਕਿਉਂਕਿ ਡਾਕਟਰਾਂ ਨੇ ਦੱਸਿਆ ਕਿ ਇਹਦੀ ਸਿਹਤ ਜ਼ਿਆਦਾ ਖਰਾਬ ਹੈ, ਇਸ ਕਰਕੇ ਇਸ ਨੂੰ ਡਾਕਟਰਾਂ ਦੀ ਨਿਗਰਾਨੀ ਹੇਠ ਰਹਿਣਾ ਪਊਗਾ, ਇਸ ਕਰਕੇ ਉਹ ਹੁਣ ਦਿਵਸ ਨਹੀਂ ਆ ਸਕਦੀ। ਇਸ ਤੋਂ ਬਾਅਦ ਜੂਨ ਦੋ ਹਜ਼ਾਰ ਚੌਵੀ ਆ ਜਾਂਦਾ ਹੈ ਤਾਂ ਕੀ ਹੁੰਦਾ, ਸੰਜੇ ਆਪਣੇ ਮਾਲਕ ਦਵਿੰਦਰ ਸ਼੍ਰੀਵਾਸਤਵ ਨੂੰ ਫੋਨ ਕਰਦਾ ਕਿ ਮੈਨੂੰ ਹੋਰ ਕਿਸੇ ਜਗ੍ਹਾ ਤੇ ਨੌਕਰੀ ਮਿਲ ਗਈ, ਇਸ ਕਰਕੇ ਮੈਂ ਆਪਣਾ ਕਮਰਾ ਖਾਲੀ ਕਰਕੇ ਚੱਲਿਆ ਤੇ ਮੈਂ ਆਪਣਾ ਸਮਾਨ ਵੀ ਇੱਥੇ ਹੀ ਛੱਡ ਕੇ ਜਾਵਾਂਗਾ, ਕਿਉਂਕਿ ਮੇਰਾ ਪਹਿਲਾਂ ਦਾ ਕਿਰਾਇਆ ਵੀ ਬਾਕੀ ਰਹਿੰਦਾ ਹਲੇ, ਤਾਂ ਮੈਂ ਇਹ ਸਮਾਨ ਉਦੋਂ ਲੈ ਕੇ ਜਾਵਾਂਗਾ ਜਦੋਂ ਮੈਂ ਆਪਣਾ ਕਿਰਾਇਆ ਤੁਹਾਨੂੰ ਦੇ ਕੇ ਜਾਵਾਂਗਾ। ਤੇ ਮਕਾਨ ਮਾਲਕ ਇਹ ਕਹਿੰਦਾ, ਚਲੋ ਠੀਕ ਹੈ ਵੀ ਤੂੰ ਚਲਿਆ ਜਾ। ਤਾਂ ਉਸ ਤੋਂ ਬਾਅਦ ਇਸੇ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਸੰਜੇ ਅਤੇ ਪਿੰਕੀ ਰਹਿ ਰਹੇ ਹੁੰਦੇ ਨੇ, ਤਾਂ ਇੱਥੇ ਇੱਕ ਨਵਾਂ ਕਿਰਾਏਦਾਰ ਆਉਂਦਾ ਜਿਸ ਦਾ ਨਾਮ ਸੀ ਬਲਵੀਰ ਸਿੰਘ। ਬਲਵੀਰ ਸਿੰਘ ਇਸ ਮਕਾਨ ਦੇ ਵਿੱਚ ਆਉਂਦਾ। ਦੋ ਕਮਰਿਆਂ ਦੇ ਵਿੱਚ ਤਾਂ ਪਿੰਕੀ ਤੇ ਸੰਜੇ ਰਹਿੰਦੇ ਨੇ ਅਤੇ ਦੋ ਕਮਰਿਆਂ ਦੇ ਵਿੱਚ ਬਲਵੀਰ ਆਪਣੀ ਫੈਮਿਲੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦਾ। ਤਾਂ ਇਸ ਤੋਂ ਬਾਅਦ ਹੌਲੀ ਹੌਲੀ ਟਾਈਮ ਲੰਘਦਾ ਜਾਂਦਾ ਤੇ ਜਿਹੜਾ ਸੰਜੇ ਹੁੰਦਾ ਉਹ ਕਦੇ ਕਦਾਈ ਆਪਣੇ ਕਮਰੇ ਦੇ ਵਿੱਚ ਆਉਂਦਾ ਤੇ ਪੂਰੀ ਤਰ੍ਹਾਂ ਦੋਨੋਂ ਕਮਰਿਆਂ ਨੂੰ ਖੋਲ੍ਹਦਾ, ਤੇ ਨਾ ਹੀ ਉਹ ਆਪਣੇ ਕਮਰੇ ਖਾਲੀ ਕਰ ਰਿਹਾ ਸੀਗਾ ਤੇ ਨਾ ਹੀ ਉੱਥੋਂ ਆਪਣਾ ਉਹ ਪੂਰਾ ਸਮਾਨ ਹਾਲੇ ਲੈ ਕੇ ਗਿਆ ਸੀ। ਤੇ ਉਸ ਤੋਂ ਬਾਅਦ ਉਹ ਦੇਖਣ ਤੋਂ ਬਾਅਦ ਜਿੰਦਾ ਲਾ ਕੇ ਆਂਢੀਆਂ ਗੁਆਂਢੀਆਂ ਨੂੰ ਮਿਲ ਕੇ ਉਹ ਚਲਾ ਜਾਂਦਾ। ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਸੰਜੇ ਇਕੱਲਾ ਹੀ ਆਉਂਦਾ ਤੇ ਆਏ ਵਾਰ ਉਹ ਆਂਢੀਆਂ ਗੁਆਂਢੀਆਂ ਨੂੰ ਮਨ ਘੜਤ ਕਹਾਣੀ ਸੁਣਾ ਕੇ ਚਲਾ ਜਾਂਦਾ, ਕਿਉਂਕਿ ਗੁਆਂਢੀਆਂ ਤੋਂ ਆਏ ਵਾਰ ਪੁੱਛਦੇ ਸੀ ਕਿ ਪਿੰਕੀ ਕਿੱਥੇ ਆ, ਤਾਂ ਉਹ ਇਹ ਦੱਸਦਾ ਸੀ ਕਿ ਪਿੰਕੀ ਹਾਲੇ ਠੀਕ ਨਹੀਂ, ਉਹ ਬੈਂਗਲੂਰ ਆ। ਪਰ ਉਹ ਕਦੇ ਵੀ ਗੁਆਂਢੀਆਂ ਨੂੰ ਸੱਚ ਨਹੀਂ ਦੱਸਦਾ। ਇੱਧਰ ਮਕਾਨ ਮਾਲਕ ਨੂੰ ਵੀ ਕੋਈ ਜ਼ਿਆਦਾ ਫਿਕਰ ਨਹੀਂ ਹੁੰਦਾ, ਕਿਉਂਕਿ ਮਕਾਨ ਮਾਲਕ ਨੂੰ ਇੰਦੌਰ ਤੋਂ ਆਉਣਾ ਜਾਣਾ ਬਹੁਤ ਔਖਾ ਸੀ, ਇਸ ਕਰਕੇ ਮਕਾਨ ਮਾਲਕ ਬਾਹਲਾ ਧਿਆਨ ਨਹੀਂ ਦਿੰਦਾ। ਤਾਂ ਇਸ ਤੋਂ ਬਾਅਦ ਬਲਵੀਰ ਮਕਾਨ ਮਾਲਕ ਨੂੰ ਫੋਨ ਕਰਦਾ ਕਿ ਮੈਨੂੰ ਦੋ ਕਮਰੇ ਕਿਰਾਏ 'ਤੇ ਹੋਰ ਦੇ ਦਿਓ, ਕਿਉਂਕਿ ਮੇਰੇ ਰਿਸ਼ਤੇਦਾਰਾਂ ਨੇ ਇੱਥੇ ਰਹਿਣ ਆਉਣਾ, ਇਸ ਕਰਕੇ ਤੁਸੀਂ ਮੈਨੂੰ ਦੋ ਕਮਰੇ ਹੋਰ ਕਿਰਾਏ 'ਤੇ ਦਿਓ। ਤੇ ਮਕਾਨ ਮਾਲਕ ਕਹਿੰਦਾ, ਚਲੋ ਠੀਕ ਆ ਵੀ ਮੈਂ ਸੰਜੇ ਨੂੰ ਫੋਨ ਕਰਦਾ। ਤੇ ਉਸ ਤੋਂ ਬਾਅਦ ਉਹ ਸੰਜੇ ਨੂੰ ਫੋਨ ਕਰਕੇ ਕਹਿੰਦਾ ਵੀ ਤੂੰ ਆ ਕੇ ਮਕਾਨ ਖਾਲੀ ਕਰ। ਤਾਂ ਸੰਜੇ ਕਹਿੰਦਾ ਵੀ ਮੈਂ ਠੀਕ ਆ ਵੀ ਦੋ ਦਿਨਾਂ ਬਾਅਦ ਮੈਂ ਮਕਾਨ ਖਾਲੀ ਕਰਨ ਵਾਸਤੇ ਆਉਣਾ। ਤਾਂ ਇਸ ਤੋਂ ਬਾਅਦ ਬਲਵੀਰ ਫੇਰ ਮਕਾਨ ਮਾਲਕ ਨੂੰ ਫੋਨ ਲਾਉਂਦਾ ਕਿ ਮੈਂ ਚਾਹੁੰਦਾ ਕਿ ਮੇਰੇ ਰਿਸ਼ਤੇਦਾਰਾਂ ਦੇ ਆਉਣ ਤੋਂ ਪਹਿਲਾਂ ਕਿਉਂ ਨਾ ਮੈਂ ਇਹ ਕਮਰੇ ਸਾਫ਼ ਕਰ ਲਵਾਂ, ਕਿਉਂਕਿ ਇਹਨਾਂ ਕਮਰਿਆਂ ਦੇ ਵਿੱਚ ਜ਼ਿਆਦਾ ਕੋਈ ਕੀਮਤੀ ਸਮਾਨ ਤਾਂ ਹੈ ਨਹੀਂ। ਤਾਂ ਮਾਲਕ ਕਹਿੰਦਾ, ਚੱਲ ਠੀਕ ਹੈ ਵੀ ਤੂੰ ਜਿੰਦਾ ਤੋੜ ਕੇ ਕਮਰੇ ਸਾਫ਼ ਕਰ ਲੈ। ਇਸ ਤੋਂ ਬਾਅਦ ਅੱਠ ਜਨਵਰੀ ਦੋ ਹਜ਼ਾਰ ਪੱਚੀ ਨੂੰ ਸੰਜੇ ਦੇ ਕਮਰੇ ਦਾ ਜਿੰਦਾ ਤੋੜਿਆ ਜਾਂਦਾ।
ਤਾਂ ਬਲਵੀਰ ਉਸ ਕਮਰੇ ਦੀ ਸਫਾਈ ਕਰਦਾ। ਸਫਾਈ ਕਰਨ ਤੋਂ ਬਾਅਦ ਉਸ ਨੂੰ ਇੱਕ ਫਰਿੱਜ ਨਜ਼ਰ ਆਉਂਦਾ ਜੋ ਕਿ ਕੱਪੜੇ ਦੇ ਵਿੱਚ ਲਪੇਟਿਆ ਹੋਇਆ ਸੀ। ਤਾਂ ਉਹ ਬਹੁਤਾ ਧਿਆਨ ਨਹੀਂ ਮਾਰਦਾ ਤੇ ਉਹਦੇ ਮਨ ਦੇ ਵਿੱਚ ਆਉਂਦਾ ਵੀ ਫਰਿੱਜ ਆ, ਚਲੋ ਉਹਨਾਂ ਨੇ ਪੈਕ ਕਰਕੇ ਰੱਖਿਆ ਹੋਣਾ। ਤਾਂ ਉਸ ਤੋਂ ਬਾਅਦ ਉਸਦੀ ਨਿਗਾਹ ਇੱਕ ਸੁੱਚ 'ਤੇ ਪੈਂਦੀ ਹੈ, ਤਾਂ ਉਹ ਦੇਖਦਾ ਕਿ ਫਰਿੱਜ ਔਨ ਹੈ, ਫਰਿੱਜ ਚੱਲ ਰਿਹਾ। ਤਾਂ ਉਸ ਤੋਂ ਬਾਅਦ ਉਹ ਜਾਂਦਾ ਜਾਂਦਾ ਉਸ ਸੁੱਚ ਨੂੰ ਆਫ ਕਰ ਦਿੰਦਾ। ਤਾਂ ਉਸ ਤੋਂ ਬਾਅਦ ਉਹ ਕਮਰੇ ਦਾ ਜਿੰਦਾ ਲਾਉਂਦਾ ਤੇ ਚਲਾ ਜਾਂਦਾ ਤੇ ਜਾ ਕੇ ਸੌਂ ਜਾਂਦਾ। ਤਾਂ ਦੂਸਰਾ ਦਿਨ ਆ ਜਾਂਦਾ ਨੌ ਜਨਵਰੀ ਵਾਲਾ ਦਿਨ। ਤੇ ਉਸ ਤੋਂ ਬਾਅਦ ਜਦੋਂ ਨੌ ਜਨਵਰੀ ਨੂੰ ਉਹ ਜਿੰਦਾ ਖੋਲ੍ਹਦਾ ਤਾਂ ਦੁਬਾਰਾ ਕਮਰੇ ਦੀ ਸਫਾਈ ਕਰਨੀ ਸ਼ੁਰੂ ਕਰ ਦਿੰਦਾ। ਤਾਂ ਉਸ ਕਮਰੇ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਹੁੰਦੀ ਹੈ। ਤਾਂ ਉਹ ਸੋਚਦਾ ਵੀ ਇਹ ਹੋ ਸਕਦਾ ਵੀ ਕਮਰਾ ਕਾਫੀ ਟਾਈਮ ਤੋਂ ਬੰਦ ਪਿਆ ਸੀ, ਤਿੰਨ ਚਾਰ ਮਹੀਨੇ ਹੋ ਗਏ ਸੀ ਵੀ ਕਮਰਾ ਬੰਦ ਸੀ, ਹੋ ਸਕਦਾ ਵੀ ਇਹ ਮੁਸ਼ਕ ਜਿਹੜੀ ਹੈ ਉਸ ਕਰਕੇ ਆਉਂਦੀ ਹੋਵੇ। ਤਾਂ ਉਹ ਬਾਹਲਾ ਧਿਆਨ ਨਹੀਂ ਦਿੰਦਾ। ਤਾਂ ਇਸ ਤੋਂ ਬਾਅਦ ਆ ਜਾਂਦਾ ਦਸ ਜਨਵਰੀ। ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਸਵੇਰੇ ਸਵੇਰੇ ਜਦੋਂ ਬਲਵੀਰ ਦਾ ਪਰਿਵਾਰ ਉੱਠਦਾ ਤਾਂ ਜਿਹੜੀ ਮੁਸ਼ਕ ਆ ਉਹ ਚਾਰੇ ਪਾਸੇ ਫੈਲਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹ ਉਸ ਕਮਰੇ ਵੱਲ ਜਾਂਦੇ ਨੇ ਜਦੋਂ ਜਿਸ ਦੇ ਵਿੱਚ ਪਿੰਕੀ ਅਤੇ ਸੰਜੇ ਰਹਿ ਰਿਹਾ ਸੀ। ਪਹਿਲਾਂ ਉਹ ਸੋਚਦੇ ਨੇ ਵੀ ਹੋ ਸਕਦਾ ਵੀ ਸਫਾਈ ਕੀਤੀ ਸੀ, ਵੀ ਕੋਈ ਚੂਹਾ ਮਰਿਆ ਹੋਣਾ, ਕਿਉਂਕਿ ਕਾਫੀ ਟਾਈਮ ਤੋਂ ਕਮਰਾ ਬੰਦ ਸੀ। ਤਾਂ ਉਸ ਤੋਂ ਬਾਅਦ ਉਹ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਦੇ ਨੇ। ਦਰਵਾਜ਼ਾ ਖੋਲ੍ਹਣ ਤੋਂ ਬਾਅਦ ਜਦੋਂ ਉਹ ਫਰਿੱਜ ਦੇ ਕੋਲ ਜਾਂਦੇ ਨੇ ਤਾਂ ਦੇਖਦੇ ਨੇ ਕਿ ਫਰਿੱਜ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਹੁੰਦੀ ਆ। ਤਾਂ ਇਸ ਤੋਂ ਬਾਅਦ ਬਲਵੀਰ ਦੇ ਮਨ ਦੇ ਵਿੱਚ ਇੱਕ ਸ਼ੱਕ ਜ਼ਾਹਿਰ ਹੁੰਦਾ ਹੈ। ਜਦੋਂ ਉਹ ਸੋਚਦਾ ਹੈ ਕਿ ਫਰਿੱਜ ਦੀ ਸੁੱਚ ਵੀ ਔਨ ਸੀ ਅਤੇ ਫਰਿੱਜ ਲਿਪਟਿਆ ਵੀ ਹੋਇਆ ਸੀ, ਤਾਂ ਮਨ ਦੇ ਵਿੱਚ ਆਉਂਦਾ ਹੈ ਵੀ ਕੋਈ ਨਾ ਕੋਈ ਤਾਂ ਗੜਬੜ ਜ਼ਰੂਰ ਹੈ। ਉਸ ਫਰਿੱਜ ਦੇ ਕੋਲ ਤਾਂ ਖੜ੍ਹਾ ਰਹਿੰਦਾ, ਪਰ ਉਸਦੀ ਹਿੰਮਤ ਨਹੀਂ ਪੈਂਦੀ ਕਿ ਮੈਂ ਇਸ ਫਰਿੱਜ ਤੋਂ ਕੱਪੜਾ ਉਠਾ ਦੇਵਾਂ। ਤਾਂ ਉਸ ਤੋਂ ਬਾਅਦ ਉਹ ਆਂਢੀਆਂ ਗੁਆਂਢੀਆਂ ਨੂੰ ਬੁਲਾਉਂਦਾ, ਆਂਢੀ ਗੁਆਂਢੀ ਆਉਂਦੇ ਨੇ ਤਾਂ ਉਹਨਾਂ ਨੂੰ ਦੱਸਦਾ ਕਿ ਮੈਨੂੰ ਸ਼ੱਕ ਹੋ ਰਿਹਾ ਕਿ ਇਸ ਫਰਿੱਜ ਦੇ ਵਿੱਚ ਕੋਈ ਐਸੀ ਚੀਜ਼ ਆ ਜਿਸ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਬਦਬੂ ਆ ਰਹੀ ਆ। ਤਾਂ ਇਸ ਤੋਂ ਬਾਅਦ ਗੁਆਂਢੀਆਂ ਨੂੰ ਬੁਲਾਇਆ ਜਾਂਦਾ ਤੇ ਗੁਆਂਢੀ ਬਲਵੀਰ ਨੂੰ ਕਹਿੰਦੇ ਨੇ ਵੀ ਤੂੰ ਇਸ ਫਰਿੱਜ ਨੂੰ ਨਾ ਖੋਲ੍ਹ, ਜੇ ਖੋਲ੍ਹੇਗਾ ਤਾਂ ਤੂੰ ਫਸ ਜਾਵੇਂਗਾ। ਤਾਂ ਉਸ ਤੋਂ ਬਾਅਦ ਬਲਵੀਰ ਪੁਲਿਸ ਨੂੰ ਫੋਨ ਕਰਦਾ ਤੇ ਪੁਲਿਸ ਨੂੰ ਦੱਸਦਾ ਵੀ ਫਰਿੱਜ ਦੇ ਵਿੱਚੋਂ ਬਹੁਤ ਜ਼ਿਆਦਾ ਗੰਦੀ ਮੁਸ਼ਕ ਆ ਰਹੀ ਹੈ। ਪੁਲਿਸ ਤੁਰੰਤ ਸਮਝ ਜਾਂਦੀ ਹੈ ਵੀ ਕੋਈ ਨਾ ਕੋਈ ਤਾਂ ਗੜਬੜ ਜ਼ਰੂਰ ਹੈ। ਤਾਂ ਪੁਲਿਸ ਜਦੋਂ ਉਸ ਜਗ੍ਹਾ 'ਤੇ ਪਹੁੰਚਦੀ ਹੈ ਤਾਂ ਪੁਲਿਸ ਪੂਰੇ ਗੁਆਂਢੀਆਂ ਦੀ ਮੌਜੂਦਗੀ ਦੇ ਵਿੱਚ ਉਸ ਫਰਿੱਜ ਨੂੰ ਖੋਲ੍ਹਿਆ ਜਾਂਦਾ, ਤਾਂ ਉਸ ਦੇ ਵਿੱਚੋਂ ਇੱਕ ਲਾਸ਼ ਨਿਕਲਦੀ ਹੈ।
ਫਰਿੱਜ ਦਾ ਥੱਲੜਾ ਪੋਰਸ਼ਨ ਬਾਹਰ ਕੱਢ ਕੇ ਉਸ ਦੇ ਵਿੱਚ ਲਾਸ਼ ਫਿੱਟ ਕੀਤੀ ਹੁੰਦੀ ਹੈ ਤੇ ਉਸ ਲਾਸ਼ ਦੇ ਔਰਤਾਂ ਵਾਲੇ ਕੱਪੜੇ ਪਾਏ ਹੋਣ ਕਾਰਨ ਤਾਂ ਉਹ ਪਤਾ ਲੱਗ ਜਾਂਦਾ ਕਿ ਜਿਹੜੀ ਇਹ ਲਾਸ਼ ਹੈ, ਇਹ ਇੱਕ ਔਰਤ ਦੀ ਹੈ। ਤਾਂ ਉਸ ਤੋਂ ਬਾਅਦ ਸਾਰੇ ਸੋਚਣਾ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਤੋਂ ਬਾਅਦ ਸ਼ੱਕ ਦੀ ਸੂਈ ਪਿੰਕੀ ਅਤੇ ਸੰਜੇ ਤੇ ਜਾਂਦੀ ਆ, ਕਿਉਂਕਿ ਇਸ ਜਗ੍ਹਾ ਤੇ ਉਹੀ ਦੋ ਜਣੇ ਰਹਿੰਦੇ ਸੀ। ਦੋ ਮਾਰਚ ਦੋ ਹਜ਼ਾਰ ਚੌਵੀ ਤੋਂ ਬਾਅਦ ਪਿੰਕੀ ਇਸ ਜਗ੍ਹਾ ਤੇ ਨਹੀਂ ਦਿਖੀ ਅਤੇ ਇਕੱਲਾ ਸੰਜੇ ਹੀ ਇੱਥੇ ਆਉਂਦਾ ਜਾਂਦਾ ਰਹਿੰਦਾ ਸੀ। ਤਾਂ ਗੁਆਂਢੀਆਂ ਨੇ ਸੋਚਿਆ ਕਿ ਸੰਜੇ ਨੇ ਇਹ ਵੀ ਦੱਸਿਆ ਸੀ ਕਿ ਪਿੰਕੀ ਬਹੁਤ ਜ਼ਿਆਦਾ ਬਿਮਾਰ ਸੀ। ਉਹਨਾਂ ਨੇ ਆਪਦੇ ਉਹਨਾਂ ਨੇ ਸੋਚਿਆ ਕਿ ਜੇ ਪਿੰਕੀ ਬਹੁਤ ਜ਼ਿਆਦਾ ਬਿਮਾਰ ਸੀ, ਨਾ ਤਾਂ ਕੋਈ ਐਂਬੂਲੈਂਸ ਬੁਲਾਈ ਗਈ, ਨਾ ਕੋਈ ਗੱਡੀ ਬੁਲਾਈ ਗਈ, ਵੀ ਉਹ ਪਿੰਕੀ ਨੂੰ ਆਪਣੇ ਮੋਢਿਆਂ ਉੱਤੇ ਚੱਕ ਕੇ ਤਾਂ ਹੌਸਪੀਟਲ ਲਿਜਾ ਨਹੀਂ ਸਕਦਾ। ਇਸ ਕਰਕੇ ਕੋਈ ਨਾ ਕੋਈ ਤਾਂ ਗੜਬੜ ਜ਼ਰੂਰ ਹੈ ਵੀ ਜਿਹੜੀ ਲਾਸ਼ ਹੈ ਇਹ ਪਿੰਕੀ ਦੀ ਹੈ। ਹੁਣ ਲਾਸ਼ ਨੂੰ ਰੱਖੀ ਨੂੰ ਫਰਿੱਜ ਦੇ ਵਿੱਚ ਤਕਰੀਬਨ ਨੌ ਦਸ ਮਹੀਨੇ ਬੀਤ ਚੁੱਕੇ ਸੀ। ਇਸ ਤੋਂ ਬਾਅਦ ਪੁਲਿਸ ਸੰਜੇ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਸੰਜੇ ਦੀ ਭਾਲ ਵਾਸਤੇ ਉਹ ਮਕਾਨ ਮਾਲਕ ਤੋਂ ਐਡਰੈਸ ਵਾਸਤੇ ਆਧਾਰ ਕਾਰਡ ਮੰਗਦੀ ਹੈ ਅਤੇ ਉਸ ਆਧਾਰ ਕਾਰਡ ਦੇ ਉੱਤੇ ਉਜੈਨ ਮੁਹੱਲੇ ਦਾ ਐਡਰੈਸ ਲਿਖਿਆ ਹੁੰਦਾ ਹੈ। ਤੇ ਜਦੋਂ ਪੁਲਿਸ ਉਸ ਮੁਹੱਲੇ ਦੇ ਵਿੱਚ ਰੇਡ ਕਰਦੀ ਹੈ ਤਾਂ ਜਿਹੜਾ ਦੋਸ਼ੀ ਸੰਜੇ ਹੁੰਦਾ ਉਹ ਮੌਕੇ ਤੇ ਹੀ ਫੜਿਆ ਜਾਂਦਾ। ਤਾਂ ਉਸ ਤੋਂ ਬਾਅਦ ਪੁਲਿਸ ਉਸ ਨੂੰ ਫੜ ਕੇ ਥਾਣੇ ਲੈ ਕੇ ਆਉਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੰਦੀ ਆ। ਸੰਜੇ ਦੱਸਦਾ ਕਿ ਕਿਵੇਂ ਅਸੀਂ ਉਜੈਨ ਦੇ ਵਿੱਚ ਦੋਨੋਂ ਜਾਣੇ ਮਿਲੇ, ਉਸ ਤੋਂ ਬਾਅਦ ਸਾਨੂੰ ਪਿਆਰ ਹੋ ਜਾਂਦਾ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ ਮੈਂ ਵੀ ਘਰ ਤੋਂ ਬਾਹਰ ਸੀ ਅਤੇ ਜਿਹੜੀ ਪਿੰਕੀ ਸੀ ਉਹ ਵੀ ਆਪਣੇ ਘਰ ਤੋਂ ਬਾਹਰ ਸੀ। ਮੈਂ ਕੰਮ ਦੀ ਤਲਾਸ਼ ਵਾਸਤੇ ਬਾਹਰ ਆਇਆ ਹੋਇਆ ਸੀ ਅਤੇ ਉਸ ਤੋਂ ਬਾਅਦ ਸਾਡੀ ਮੁਲਾਕਾਤ ਹੋ ਜਾਂਦੀ ਹੈ ਅਤੇ ਜਿਹੜੀ ਪਿੰਕੀ ਆ ਉਹ ਆਪਣੇ ਪਰਿਵਾਰ ਨੂੰ ਬਿਨਾਂ ਦੱਸੇ ਆਈ ਹੁੰਦੀ ਹੈ, ਕਿਉਂਕਿ ਪਰਿਵਾਰ ਦੇ ਮਨ ਦੇ ਵਿੱਚ ਇਹ ਹੁੰਦਾ ਵੀ ਹੋ ਸਕਦਾ ਉਹ ਮਰ ਗਈ ਹੋਵੇ ਜਾਂ ਫਿਰ ਕਿਸੇ ਨਾਲ ਭੱਜ ਗਈ ਹੋਵੇ, ਕਿਉਂਕਿ ਪਿੰਕੀ ਨੂੰ ਆਏ ਹੋਏ ਘਰ ਦੇ ਵਿੱਚੋਂ ਤਕਰੀਬਨ ਨੌ ਦਸ ਸਾਲ ਹੋ ਗਏ ਸੀਗੇ ਤੇ ਉਸਦਾ ਕੋਈ ਵੀ ਅਤਾ ਪਤਾ ਨਹੀਂ ਹੈਗਾ ਸੀ ਘਰਦਿਆਂ ਨੂੰ। ਪਿੰਕੀ ਸੰਜੇ ਦੇ ਨਾਲ ਲਿਵਿੰਗ ਦੇ ਵਿੱਚ ਰਹਿ ਰਹੀ ਸੀ। ਤਾਂ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਿੰਕੀ ਤੇ ਸੰਜੇ ਦਿਵਸ ਦੇ ਵਿੱਚ ਆਉਂਦੇ ਨੇ ਤਾਂ ਉਸ ਤੋਂ ਬਾਅਦ ਪਿੰਕੀ ਸੰਜੇ ਨੂੰ ਵਿਆਹ ਵਾਸਤੇ ਦਬਾਅ ਪਾਉਣ ਲੱਗੀ। ਤਾਂ ਜਦੋਂ ਇਸ ਗੱਲ ਤੋਂ ਸੰਜੇ ਵਾਰ-ਵਾਰ ਮਨ੍ਹਾ ਕਰਦਾ ਸੀ ਤਾਂ ਉਹਨਾਂ ਦੀ ਲੜਾਈ ਹੁੰਦੀ ਰਹਿੰਦੀ ਸੀ। ਥੋੜ੍ਹਾ ਟਾਈਮ ਲੜਾਈ ਹੁੰਦੀ ਤਾਂ ਉਸ ਤੋਂ ਬਾਅਦ ਟਿਕ ਜਾਂਦੀ, ਥੋੜ੍ਹਾ ਟਾਈਮ ਲੰਘ ਜਾਂਦਾ। ਗਵਾਂਢੀਆਂ ਦੇ ਮਨ ਦੇ ਵਿੱਚ ਆਉਂਦਾ ਸੀ ਵੀ ਚਲੋ ਇਹ ਪਤੀ ਪਤਨੀ ਨੇ, ਵੀ ਇਹਨਾਂ ਦੀ ਲੜਾਈ ਹੁੰਦੀ ਰਹਿੰਦੀ ਹੈ, ਵੀ ਨੋਰਮਲ ਲੜਾਈ ਹੈ, ਵੀ ਸਹੀ ਹੋ ਜਾਊਗੀ। ਇਸ ਤੋਂ ਬਾਅਦ ਹੁਣ ਆਇਆ ਇੱਕ ਮਾਰਚ। ਇੱਕ ਮਾਰਚ ਨੂੰ ਵੀ ਸੰਜੇ ਤੇ ਪਿੰਕੀ ਦੀ ਬਹੁਤ ਜ਼ਿਆਦਾ ਲੜਾਈ ਹੁੰਦੀ ਹੈ। ਪਿੰਕੀ ਦੇ ਮਨ ਦੇ ਵਿੱਚ ਇਹ ਸੀ ਕਿ ਸੰਜੇ ਮੈਨੂੰ ਧੋਖਾ ਦੇ ਰਿਹਾ ਹੈ ਤੇ ਇਹ ਮੇਰੇ ਨਾਲ ਵਿਆਹ ਨਹੀਂ ਕਰਵਾਊਗਾ। ਸੰਜੇ ਆਪਣੇ ਇੱਕ ਦੋਸਤ ਨੂੰ ਫੋਨ ਕਰਦਾ ਜੋ ਕਿ ਇੱਕ ਕ੍ਰਿਮੀਨਲ ਗੁੰਡਾ ਹੁੰਦਾ, ਤੇ ਉਹ ਆਪਣੇ ਦੋਸਤ ਨੂੰ ਬੁਲਾ ਕੇ, ਜਿਸ ਦਾ ਨਾਮ ਵਿਨੋਦ ਦਵੇ ਹੁੰਦਾ, ਤਾਂ ਉਹ ਦੋਨੋਂ ਜਣੇ ਮਿਲ ਕੇ ਪਿੰਕੀ ਦਾ ਕਤਲ ਕਰ ਦਿੰਦੇ ਨੇ। ਤੇ ਕਤਲ ਕਰਨ ਤੋਂ ਬਾਅਦ ਉਹ ਸੋਚਦੇ ਨੇ ਕਿ ਮੁਹੱਲੇ ਦੇ ਵਿੱਚ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਆ, ਹਰ ਕਿਸੇ ਮੁਹੱਲੇ ਵਾਲੇ ਦੀ ਨਿਗਾਹ ਆਉਂਦੀ ਜਾਂਦੀ ਚੀਜ਼ ਦੇ ਉੱਤੇ ਹੁੰਦੀ ਹੈ, ਕਿਉਂਕਿ ਮੁਹੱਲੇ ਵਾਲੇ ਅਕਸਰ ਇਹਨਾਂ ਗੱਲਾਂ ਦਾ ਬਹੁਤ ਧਿਆਨ ਰੱਖਦੇ ਨੇ ਵੀ ਕੌਣ ਆਉਂਦਾ ਅਤੇ ਕੌਣ ਜਾਂਦਾ। ਇਸ ਕਰਕੇ ਉਹ ਦੋਨੋਂ ਜਾਣਿਆਂ ਦੇ ਮਨ ਦੇ ਵਿੱਚ ਇੱਕ ਮਰਡਰ ਵਾਲੀ ਕਹਾਣੀ ਆਉਂਦੀ ਹੈ, ਜਿਹੜੀ ਕਹਾਣੀ ਪਹਿਲਾਂ ਘਟੀ ਹੋਈ ਸੀ, ਕਿਉਂਕਿ ਪਹਿਲਾਂ ਵੀ ਬਹੁਤ ਸਾਰੇ ਮਰਡਰ ਹੋ ਚੁੱਕੇ ਨੇ ਜਿਨ੍ਹਾਂ ਦੇ ਵਿੱਚ ਲਾਸ਼ ਫਰਿੱਜ ਦੇ ਵਿੱਚ ਰੱਖੀ ਜਾਂਦੀ ਸੀ। ਤਾਂ ਸੰਜੇ ਨੇ ਵੀ ਉਸੇ ਕਹਾਣੀ ਨੂੰ ਸੋਚਦੇ ਹੋਏ ਫਰਿੱਜ ਦੇ ਵਿੱਚ ਲਾਸ਼ ਰੱਖ ਦਿੱਤੀ। ਉਸ ਤੋਂ ਬਾਅਦ ਉਸਨੇ ਲੋਕਾਂ ਨੂੰ ਦੱਸਿਆ ਕਿ ਪਿੰਕੀ ਬੈਂਗਲੂਰ ਚਲੀ ਗਈ ਹੈ ਤੇ ਉਹ ਬਹੁਤ ਜ਼ਿਆਦਾ ਬਿਮਾਰ ਹੈ। ਸੰਜੇ ਪਿੰਕੀ ਦਾ ਕਤਲ ਕਰਨ ਤੋਂ ਬਾਅਦ ਵੀ ਉਸੇ ਥਾਂ ਦੇ ਉੱਤੇ ਰਹਿੰਦਾ, ਉਸ ਲਾਸ਼ ਦੇ ਕੋਲੇ ਰਹਿੰਦਾ ਤਕਰੀਬਨ ਚਾਰ ਮਹੀਨੇ। ਉਹ ਮਾਰਚ, ਅਪ੍ਰੈਲ, ਮਈ, ਜੂਨ, ਜੂਨ ਤੱਕ ਉਹ ਉਸੇ ਲਾਸ਼ ਦੇ ਕੋਲ ਉਸੇ ਕਮਰੇ ਦੇ ਵਿੱਚ ਰਹਿੰਦਾ ਤੇ ਕਿਸੇ ਨੂੰ ਭੋਰਾ ਵੀ ਸ਼ੱਕ ਨਹੀਂ ਹੋਣ ਦਿੰਦਾ ਕਿ ਪਿੰਕੀ ਦਾ ਉਸਨੇ ਕਤਲ ਕਰ ਦਿੱਤਾ। ਤੇ ਜੂਨ ਦੇ ਵਿੱਚ ਉਸਨੇ ਮਕਾਨ ਮਾਲਕ ਨੂੰ ਫੋਨ ਕੀਤਾ ਕਿ ਮੈਂ ਆਪਣਾ ਮਕਾਨ ਖਾਲੀ ਕਰ ਰਿਹਾ ਕਿਉਂਕਿ ਮੈਨੂੰ ਹੋਰ ਕਿਤੇ ਨੌਕਰੀ ਮਿਲ ਗਈ ਹੈ। ਉਸਨੇ ਆਪਣਾ ਸਮਾਨ ਵੀ ਉੱਥੇ ਹੀ ਛੱਡ ਦਿੱਤਾ, ਉਸ ਲਾਸ਼ ਕੋਲੇ ਛੱਡ ਦਿੱਤਾ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਅਤੇ ਉਹਨੇ ਮਕਾਨ ਮਾਲਕ ਨੂੰ ਇਹ ਵੀ ਕਿਹਾ ਵੀ ਜਿਵੇਂ ਹੀ ਮੈਂ ਆਪਣਾ ਸਮਾਨ ਲੈ ਕੇ ਜਾਊਂਗਾ, ਨਾਲੇ ਤੁਹਾਨੂੰ ਪੈਸੇ ਦੇ ਜਾਊਂਗਾ। ਤੇ ਮਕਾਨ ਮਾਲਕ ਜਿਹੜਾ ਸੀਗਾ ਉਹ ਫਸਿਆ ਹੋਇਆ ਸੀ। ਉਹਦੇ ਮਨ ਦੇ ਵਿੱਚ ਇਹ ਸੀ ਵੀ ਚਲੋ ਵੀ ਓਨਾ ਟਾਈਮ ਦਾ ਸਮਾਨ ਇੱਥੇ ਪਿਆ ਤੇ ਜਦੋਂ ਪੈਸੇ ਦੇ ਕੇ ਜਾਊਗਾ ਉਸ ਟਾਈਮ ਇਹ ਸਮਾਨ ਲੈ ਜਾਊਗਾ। ਸੰਜੇ ਉਸ ਘਰ ਦੇ ਵਿੱਚ ਫੇਰ ਵੀ ਲਗਾਤਾਰ ਆਉਂਦਾ ਜਾਂਦਾ ਰਹਿੰਦਾ, ਇਹ ਦੇਖਣ ਦੇ ਲਈ ਕਿ ਲਾਸ਼ ਬਾਰੇ ਕਿਸੇ ਨੂੰ ਪਤਾ ਤਾਂ ਨਹੀਂ ਲੱਗਿਆ, ਕਿਸੇ ਨੇ ਦੇਖ ਤਾਂ ਨਹੀਂ ਲਿਆ। ਤਕਰੀਬਨ ਉਹ ਨੌ ਦਸ ਮਹੀਨੇ ਉਸ ਘਰ ਦੇ ਵਿੱਚ ਲਗਾਤਾਰ ਆਉਂਦਾ ਜਾਂਦਾ ਰਹਿੰਦਾ। ਤੁਸੀਂ ਬੰਦੇ ਦੀ ਹਿੰਮਤ ਦੇਖੋ ਵੀ ਬੰਦਾ ਕਤਲ ਕਰਨ ਤੋਂ ਬਾਅਦ ਇੱਕ ਲਾਸ਼ ਨੂੰ ਹਰ ਮਹੀਨੇ ਦੇਖਣ ਵਾਸਤੇ ਆਉਂਦਾ, ਉਸ ਤੋਂ ਬਾਅਦ ਉਸ ਕਮਰੇ ਨੂੰ ਜਿੰਦਾ ਲਾ ਕੇ ਚਲਾ ਜਾਂਦਾ ਵੀ ਤਾਂ ਕਿਸੇ ਨੂੰ ਸ਼ੱਕ ਨਾ ਹੋਵੇ। ਤਾਂ ਜਦੋਂ ਪੁਲਿਸ ਨੇ ਸੰਜੇ ਨੂੰ ਪੁੱਛਿਆ ਵੀ ਤੂੰ ਉਸ ਲਾਸ਼ ਨੂੰ ਟਿਕਾਣੇ ਕਿਉਂ ਨਹੀਂ ਲਗਾਇਆ, ਤਾਂ ਉਸਨੇ ਜਵਾਬ ਦਿੱਤਾ ਕਿ ਮੈਂ ਇਹਦੇ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ। ਹੁਣ ਤੁਸੀਂ ਦੇਖੋ ਵੀ ਇੱਕ ਕਾਤਲ ਜਿਸ ਨੇ ਐਡਾ ਵੱਡਾ Crime ਕੀਤਾ ਹੋਵੇ, ਉਹਨੇ ਇਹ ਨਹੀਂ ਸੋਚਿਆ ਵੀ ਇਸ ਲਾਸ਼ ਨੂੰ ਮੈਂ ਇੱਥੋਂ ਕਿਤੇ ਹੋਰ ਟਿਕਾਣੇ ਲਾ ਦੇਵਾਂ, ਕਿਉਂਕਿ ਉਸਦੇ ਮਨ ਦੇ ਵਿੱਚ ਇਹ ਸੀ ਵੀ ਲਾਸ਼ ਫਰਿੱਜ ਦੇ ਵਿੱਚ ਪਈ ਆ, ਚਾਬੀਆਂ ਮੇਰੇ ਕੋਲੇ ਨੇ, ਵੀ ਮੇਰੇ ਤੋਂ ਬਿਨਾਂ ਕੋਈ ਜਿੰਦਾ ਖੋਲ੍ਹ ਨਹੀਂ ਸਕਦਾ, ਇਸ ਕਰਕੇ ਲਾਸ਼ ਇੱਥੇ ਸੇਫ ਪਈ ਆ। ਤਾਂ ਉਸਨੇ ਕਦੇ ਸੋਚਿਆ ਹੀ ਨਹੀਂ ਵੀ ਮੈਂ ਇਸ ਲਾਸ਼ ਨੂੰ ਕਿਸੇ ਹੋਰ ਟਿਕਾਣੇ ਦੇ ਉੱਤੇ ਲਗਾ ਦੇਵਾਂ। ਦੋਸਤੋ, ਇਸ ਤਰ੍ਹਾਂ ਦੇ ਲੋਕ ਵੀ ਨੇ ਦੁਨੀਆ ਤੇ। ਤਾਂ ਉਸ ਤੋਂ ਬਾਅਦ ਪਿੰਕੀ ਦੇ ਘਰਦਿਆਂ ਨੂੰ ਖਬਰ ਦਿੱਤੀ ਜਾਂਦੀ ਹੈ, ਪੁਲਿਸ ਪਿੰਕੀ ਦੇ ਘਰ ਪਹੁੰਚਦੀ ਹੈ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਵੀ ਇਸ ਤਰੀਕੇ ਨਾਲ ਤੁਹਾਡੀ ਕੁੜੀ ਦਾ ਮਰਡਰ ਹੋ ਗਿਆ। ਤਾਂ ਉਹ ਕੋਈ ਬਾਹਲਾ ਉਸ ਗੱਲ ਵੱਲ ਗੌਰ ਜਿਹੀ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਮੁਤਾਬਕ ਤਾਂ ਉਹ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਮਰ ਚੁੱਕੀ ਹੈ, ਕਿਉਂਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਪਿੰਕੀ ਘਰ ਛੱਡ ਕੇ ਆਈ ਸੀ। ਤਾਂ ਉਸ ਤੋਂ ਬਾਅਦ ਉਹ ਨੌ ਦਸ ਸਾਲ ਹੋ ਗਏ ਸੀ, ਉਹ ਘਰੇ ਤਾਂ ਗਈ ਨਹੀਂ ਸੀ। ਤਾਂ ਇਸ ਤੋਂ ਬਾਅਦ ਪੁਲਿਸ ਨੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਪਿੰਕੀ ਦੀ ਲਾਸ਼ ਉਸਦੇ ਘਰਦਿਆਂ ਨੂੰ ਦੇ ਦਿੱਤੀ ਸੀ ਤੇ ਅਤੇ ਉਸਦੇ ਘਰਦਿਆਂ ਨੇ ਉਸਦਾ ਸੰਸਕਾਰ ਉਸਦੇ ਪਿੰਡ ਵਿੱਚ ਹੀ ਕਰ ਦਿੱਤਾ ਸੀ। ਹੁਣ ਸੰਜੇ ਪੁਲਿਸ ਕੋਲ ਹੈ ਤੇ ਉਸ ਤੋਂ ਪੁੱਛਗਿੱਛ ਜਾਰੀ ਹੈ। ਉਸਦਾ ਦੋਸਤ ਵਿਨੋਦ ਦਵੇ ਵਿਨੋਦ ਦਵੇ ਪਹਿਲਾਂ ਇੱਕ ਕ੍ਰਿਮੀਨਲ ਸੀ ਜੋ ਕਿ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਹੁਣ ਪੁਲਿਸ ਉਸ ਤੋਂ ਵੀ ਪੁੱਛਗਿੱਛ ਕਰਨ ਦੇ ਲਈ ਉਸ ਨੂੰ ਵੀ ਕਸਟਡੀ ਦੇ ਵਿੱਚ ਲੈ ਸਕਦੀ ਹੈ। ਇਸ ਮਾਮਲੇ ਦੇ ਵਿੱਚ ਹੋਰ ਵੀ ਕੋਈ ਨਾ ਕੋਈ Crime ਜੋੜਿਆ ਜਾ ਸਕਦਾ। ਸੋ ਦੋਸਤੋ, ਇਹ ਸੀ ਕਿ ਅੱਜ ਦੀ ਸੰਜੇ ਅਤੇ ਪਿੰਕੀ ਦੀ Crime story. ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ। ਸੋ ਮਿਲਦੇ ਹਾਂ ਕਿਸੇ ਨਵੀਂ Crime story ਦੇ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।